ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਹ ਸਤੰਬਰ ਨੂੰ ਜੋ ਬਟਾਲਾ ਜ਼ੋਨ ਦੀ ਸੰਭੂ ਬਾਰਡਰ ਤੇ ਡਿਊਟੀ ਚੱਲ ਰਹੀ ਆ, ਉਹਦੇ ਵਾਸਤੇ ਅੱਜ ਪਿੰਡ ਰਾਏਚੱਕ, ਗਰਾਇਆਂਕੋਟ ਅਤੇ ਪਿੰਡ ਬੱਲਾਂ ਤੋਂ ਜੋ ਆਪਣੇ ਵਲੰਟੀਅਰ ਆ, ਉਹ ਰੇਲ ਗੱਡੀ ਰਾਹੀਂ ਇਸ ਵੇਲੇ ਜਲੰਧਰ ਪਹੁੰਚ ਗਏ ਆ ਤੇ ਥੋੜ੍ਹੇ ਚਿਰ ਤੱਕ ਪੰਜ ਵਜੇ ਸਿੱਧਾ ਸੰਭੂ ਬਾਰਡਰ ਤੇ ਪਹੁੰਚ ਜਾਣਗੇ। ਇਹ ਉਸ ਵੇਲੇ ਦੀਆਂ ਲਾਈਵ ਤਸਵੀਰਾਂ ਰੇਲ ਗੱਡੀ ਦੀਆਂ। ਤੇ ਇਹ ਬਟਾਲਾ ਜ਼ੋਨ ਤੋਂ ਵਲੰਟੀਅਰ ਜੋ ਕਿ ਜ਼ਿਲ੍ਹੇ ਦੀਆਂ ਡਿਊਟੀਆਂ ਲੱਗੀਆਂ ਨੇ ਉਹਨਾਂ ਤੇ ਅੱਜ ਵੀਹ ਤਰੀਕ ਨੂੰ, ਵੀਹ ਸਤੰਬਰ ਨੂੰ ਇਹ ਸੰਘਰਸ਼ੀ ਯੋਧੇ ਇਹ ਸੰਭੂ ਬਾਰਡਰ ਲਈ ਰਵਾਨਾ ਹੋਏ ਨੇ। ਇਹ ਪਿੰਡ ਰਾਏਚੱਕ ਤੋਂ, ਗਰਾਇਆਂਕੋਟ ਅਤੇ ਪਿੰਡ ਬੱਲਾਂ ਤੋਂ ਸਾਰੇ ਇਕੱਠੇ ਹੋ ਕੇ ਆਪਣੇ ਸੰਭੂ ਮੋਰਚੇ ਲਈ ਰਵਾਨਾ ਹੋਏ ਆ। ਇਸ ਵੇਲੇ ਜਲੰਧਰ ਪਹੁੰਚ ਚੁੱਕੇ ਹਾਂ। ਇਹ ਉਸ ਵੇਲੇ ਦੀਆਂ ਲਾਈਵ ਤਸਵੀਰਾਂ ਰੇਲ ਗੱਡੀ ਤੋਂ, ਰੇਲ ਗੱਡੀ ਦੀਆਂ ਤਸਵੀਰਾਂ ਉਸ ਵੇਲੇ ਦੀਆਂ ਜੋ ਕਿ ਸੰਭੂ ਬਾਰਡਰ ਲਈ ਰਵਾਨਾ ਹੋਏ।